ਵਾਲੇ ਦੀ ਟੀਮ ਪੁੱਜ ਚੁੱਕੀ ਹੈ। ਦੋਦੇ ਦੇ ਖਿਡਾਰੀ ਵੀ ਜਲਦੀ ਆਉਣ, ਮੇਰੀ ਬੇਨਤੀ ਹੈ ਦੋਦੇ ਦੇ ਖਿਡਾਰੀਆਂ ਨੂੰ। ਦੋਦੇ ਦੀ ਟੀਮ ਵੀ ਪੁੱਜ ਚੁੱਕੀ ਹੈ। ਦੋਨੋਂ ਟੀਮਾਂ ਦਾ ਵੱਡਾ ਧੰਨਵਾਦ। ਦੋਨੋਂ ਟੀਮਾਂ ਵਧਾਈ ਦੀਆਂ ਪਾਤਰ ਨੇ। ਅੱਜ ਫਾਈਨਲ ਦੇ ਵਿੱਚ ਪੁੱਜੀਆਂ Pakhi Kalan ਦੇ ਕਬੱਡੀ ਕੱਪ ਦੇ ਉੱਪਰ। ਤੀਜਾ ਸ਼ਾਨਦਾਰ ਕਬੱਡੀ ਕੱਪ ਧੰਨ ਧੰਨ ਬਾਬਾ ਕਾਨ ਪੀਰ ਜੀ ਦੀ ਨਿੱਘੀ ਤੇ ਮਿੱਠੀ ਯਾਦ ਨੂੰ ਸਮਰਪਿਤ ਹੈ। ਵੱਡਾ ਧੰਨਵਾਦ ਕਰਾਂਗੇ ਸਮੁੱਚੀ ਆਰਗੇਨਾਈਜ਼ਰ ਕਮੇਟੀ ਦਾ, ਜਿਨ੍ਹਾਂ ਦੇ ਯੋਗ ਯਤਨਾਂ ਦੇ ਸਦਕਾ ਮੇਰੇ ਵੀਰੋ ਅੱਜ ਤੀਸਰੇ ਕਬੱਡੀ ਕੱਪ ਜਿਹੜਾ ਮਿੰਟ ਯਾਦਾਂ ਨੂੰ ਛੱਡਦਾ ਜਾ ਰਿਹਾ ਹੈ।
ਪ੍ਰਬੰਧਕ ਵੀਰ ਕਹਿੰਦੇ ਵੀ ਸਹੁੰ ਪਵਾਈ ਜਾਣੀ ਆ ਫਾਈਨਲ ਮੈਚ ਦੇ ਵਿੱਚ। ਰੈਫਰੀ ਸਾਹਿਬਾਨ ਗਰਾਊਂਡ 'ਚ ਆ ਜਾਣ, ਟੀਮਾਂ ਇੰਤਜ਼ਾਰ ਕਰੀ ਜਾਂਦੀਆਂ, ਸਾਰੇ ਰੈਫਰੀ ਗਰਾਊਂਡ 'ਚ ਆ ਜਾਣ। ਬੇਨਤੀ ਆ ਸੇਵਾ ਸਿੰਘ ਜੀ ਮਜਾਕੀ ਨਾਲ ਵੱਲੋਂ ਬੇਨਤੀ ਆ, ਲੈਣਾ ਭੋਜਨ ਸਹੁੰ ਪਵਾਈ ਜਾਵੇਗੀ ਦੋਨੋਂ ਟੀਮਾਂ। ਜੇ ਸਾਨੂੰ ਪਤਾ ਲੱਗ ਗਿਆ ਮੈਂ ਸਾਂਝਾ, ਅਸੀਂ ਨਾਮ ਨਹੀਂ ਦੇਣਾ ਤੇ ਨਾਮ ਬਾਬੇ ਕਾਹਨ ਪੀਰ ਦੇ ਡੇਰੇ 'ਚ ਰੱਖ ਦੇਣਾ। ਕਲੀ ਵਾਲੇ ਵੀਰ ਨੂੰ ਬੇਨਤੀ ਵੀ ਕਲੀ ਪਾ ਦੇਵੇ ਲੈਣਾ ਤੇ ਕਲੀ ਵਾਲਾ ਵੀਰ। ਕਲੀ ਵਾਲੇ ਵੱਡੇ ਵੀਰ ਨੂੰ ਬੇਨਤੀ ਵੀ ਕਲੀ ਪਾ ਦੇਵੇ। ਪ੍ਰਬੰਧਕ ਵੀਰ ਕਹਿੰਦੇ ਵੀ ਕੱਲੇ ਕੱਲੇ ਪਲੇਅਰ ਦੀ ਜਿਹੜੀ ਸਹੁੰ ਪਾਉਣੀ ਆ। ਆਓ ਜੀ ਦੋਨੋਂ ਟੀਮਾਂ ਸੈਂਟਰ ਲਾਈਨ ਤੇ, ਦੋਦਾ ਤੇ ਵਕੀਲਾਂ ਵਾਲ ਸਹੁੰ ਪਾਈ ਜਾਣੀ ਆ। ਸਹੁੰ ਜਿਹੜੀ ਮੈਗ ਦੇ ਵਿੱਚ।
ਕੋਈ ਚੱਕਰ ਨਹੀਂ ਯਾਰ ਬਾਈ, ਚਾਹੀਦਾ ਆਪਾਂ ਕਦੋਂ ਕਹਿੰਦੇ ਨਹੀਂ ਹਾਂ। ਠੀਕ ਹੈ ਬਾਈ, ਠੀਕ ਹੈ।
ਯਾਰ ਉਹਦਾ ਪਤਾ ਹੀ ਜੰਮੋ ਜੱਟ ਨਹੀਂ ਲੈਣਾ ਮੰਨ ਕੇ।
ਕਿਸੇ ਚ ਨਹੀਂ ਹੋਇਆ ਹੋਣਾ ਚਾਹੀਦਾ। ਮਾਰ।
ਹਾਂਜੀ, ਦੋਨਾਂ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ ਸੈਂਟਰ ਲਾਈਨ ਤੇ ਪੁੱਜਣ, ਪ੍ਰਬੰਧਕ ਵੀਰਾਂ ਨੇ ਸਹੁੰ ਪਾਉਣੀ ਹੈ। ਦੋਨਾਂ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ, ਆਓ ਜੀ ਦੋਨੋਂ ਟੀਮਾਂ ਦੇ ਖਿਡਾਰੀ ਵੀਰ ਸੈਂਟਰ ਲਾਈਨ ਤੇ।
ਜਾਂ ਪ੍ਰਾਈਜ਼ ਜਾਂ ਕੋਈ ਕਾਸ਼ ਬੈਸਟ ਚ ਹੋਇਆ ਮੈਚ।
ਦੋਦੇ ਦਾ ਖਿਡਾਰੀ ਵੀ ਆਵੇ ਜੀ, ਦੋਦੇ ਦਾ। ਆਓ ਜੀ ਲਵਲੀ ਦੋਦਾ ਜੀ।
ਬਾਈ ਸਾਡਾ ਮੈਚ ਲੱਗੂਗਾ, ਨਾ ਕੋਈ ਪ੍ਰਾਈਜ਼ ਸਾਂਝਾ, ਨਾ ਕੋਈ ਬੈਸਟ ਸਾਂਝਾ, ਠੀਕ ਆ।
ਤਾੜੀ ਮਾਰ ਦਿਓ ਦਰਸ਼ਕ ਵੀਰੋ, ਤਾੜੀ ਮਾਰ ਦਿਓ। ਜ਼ੋਰਦਾਰ ਮੈਚ ਪੂਰਾ ਤਗੜਾ ਖੇਡਿਆ ਜਾਣਾ। ਵਾਧੂ ਬੰਦੇ ਬਾਹਰ ਹੋ ਜਾਣ, ਬੇਨਤੀ ਆ ਹੱਥ ਜੋੜ ਕੇ। ਕਮੇਟੀ ਵਾਲੇ ਵੀਰ ਆਪਣੀ ਡਿਊਟੀਆਂ ਤੇ।
ਇੱਧਰ ਬੈਸਟ ਰੇਡਰ ਤੇ ਜਾਫੀ ਦੀ ਜਿਹੜੀ ਚੋਣ ਕਰਨੀ ਹੈ, ਇੱਧਰ ਸਾਡਾ ਵੀਰ ਬੂਟਾ ਉਮਰੀਆਣੇ ਦੀ ਡਿਊਟੀ ਲੱਗੀ ਹੋਈ ਹੈ। ਉਹ ਨੌਜਵਾਨ ਜਿਹੜਾ ਅੱਜ ਲੇਖਾ ਜੋਖਾ ਕਰੇਗਾ ਬੈਸਟ ਰੇਡਰ ਤੇ ਜਾਫੀ ਦਾ। ਵਕੀਲਾਂ ਵਾਲਾ ਤੇ ਦੋਦੇ ਦੀਆਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਅੰਦਰ ਖੜਕਣ ਜਾ ਰਹੀ ਹੈ ਡਾਂਗ ਮੇਰੇ ਦਰਸ਼ਕ ਵੀਰੋ, ਕਿ ਹੋਇਆ ਫਾਈਨਲ ਮੈਚ ਕਿ ਜ਼ੌਰ ਦਿਖਾਏ ਪੱਪੂ ਨੇ, ਢੇਰੀਆਂ ਕੋਲੇ ਲਿਆ ਲਿਆ ਰੇਡਰ ਢਾਏ ਪੱਪੂ ਨੇ। ਜਦ ਨੋਟ ਚੰਨੇ ਨੇ ਵਾਰੇ ਵੀਹਦੇ ਸੀਗੇ ਲੋਕ ਸਾਰੇ, ਕਰ ਗਿਆ ਚਿੱਤ ਕਰਾਰਾਂ ਦਾ, ਸੱਚੀ ਘਾਟਾ ਪਾ ਗਿਆ ਯਾਰੋ ਹਰਜੀਤ ਪੁੱਤ ਬਰਾੜਾਂ ਦਾ। ਇੱਕ ਪਾਸੇ ਵਕੀਲਾਂ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਤੇ ਦੂਸਰੇ ਪਾਸੇ ਦੋਦਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਟੱਕਰ ਅੱਜ ਖੇਡ ਮੈਦਾਨ ਦੇ ਵਿੱਚ। ਫਾਈਨਲ ਮੈਚ Pakhi Kalan kabaddi ਕੱਪ, ਤੀਸਰਾ ਸ਼ਾਨਦਾਰ ਕਬੱਡੀ ਕੱਪ, ਧੰਨ ਧੰਨ ਬਾਬਾ ਕਾਨ ਪੀਰ ਜੀ ਦੀ ਨਿੱਘੀ ਤੇ ਮਿੱਠੀ ਯਾਦ ਨੂੰ ਸਮਰਪਿਤ ਮੇਰੇ ਵੀਰੋ। ਅਮਿੰਟ ਯਾਦਾਂ ਨੂੰ ਛੱਡਦਾ ਜਾ ਰਿਹਾ ਹੈ। ਲਾਸਟ ਮੁਕਾਬਲਾ ਜਿਹੜਾ ਖੇਡ ਮੈਦਾਨ ਦੇ ਅੰਦਰ ਸ਼ੁਰੂ ਹੋਣ ਜਾ ਰਿਹਾ ਹੈ।
ਮੈਚ ਬਹੁਤ ਤਗੜਾ ਦੋਨਾਂ ਟੀਮਾਂ ਦਰਮਿਆਨ ਖੇਡਿਆ ਜਾਣਾ। ਜਿਹੜੀ ਟੀਮ ਵਕੀਲਾਂ ਵਾਲੀ ਦੀ ਦਰਸ਼ਕ ਵੀਰੋ, ਉਹ ਟੀਮ ਆ ਖੇਤਾਂ ਵਾਲੀ ਸਾਈਡ। ਇੱਧਰ ਖੱਬੇ ਹੱਥ ਟੀਮ ਆ ਵਕੀਲਾਂ ਵਾਲ। ਸਕੋਰ ਕਿੰਨੇ ਕਿੰਨੇ ਆ ਵੀਰੇ? 12.5 13। ਤੇ ਜਿਹੜੀ ਟੀਮ ਦੋਦੇ ਦੀ ਆ, ਉਹ ਟੀਮ ਇੱਧਰ ਪਿੰਡ ਵਾਲੀ ਸਾਈਡ, ਪੱਖੀ ਵਾਲੀ ਸਾਈਡ।
ਅਮਨ ਦਬੜੀ ਖਾਨਾ ਵੀ ਗਰਾਊਂਡ ਚ ਆਉਣ ਜੀ, ਅਮਨ ਦਬੜੀ ਖਾਨਾ।
ਲਓ ਬਹੁਤ ਤਕੜਾ ਮੁਕਾਬਲਾ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਸ਼ੁਰੂ ਹੋਣ ਜਾ ਰਿਹਾ ਹੈ। ਇਧਰਲੇ ਪਾਸੇ ਟੀਮ ਜਿਹੜੀ ਖੇਤਾਂ ਵਾਲੀ ਸਾਈਡ ਟੀਮ ਖੇਡਦੀ ਹੈ, ਇਹ ਟੀਮ ਆ ਗਈ ਹੈ ਵਕੀਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਇਧਰਲੇ ਪਾਸੇ ਪਿੰਡ ਵਾਲੇ ਸਾਈਡ ਜਿਹੜੀ ਟੀਮ ਖੇਡਦੀ ਹੈ, ਇਹ ਆ ਗਈ ਹੈ ਦੋਦੇ ਦੀ ਟੀਮ। ਲਓ ਪਹਿਲੀ ਕਬੱਡੀ ਆਪਾਂ ਦੇਖਦੇ ਵੀ ਲੱਖੇ ਧਰਮਕੋਟ ਵਾਲੇ ਦੇ ਹਿੱਸੇ ਆਈ ਹੈ। ਮੇਰੇ ਵੀਰੋ ਬਹੁਤ ਹੀ ਤਕੜਾ ਮੈਚ ਖੇਡ ਮੈਦਾਨ ਦੇ ਅੰਦਰ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਵਾਰ ਤਾੜੀ ਮਾਰ ਦਿਓ ਮੇਰੇ ਵੀਰ ਇਸ ਮੁਕਾਬਲੇ ਦੇ ਨਾਂ ਦੀ। ਇਧਰਲੇ ਪਾਸੇ ਕਬੱਡੀ ਲੱਖਾ ਧਰਮਕੋਟ ਦੀ ਧਰਤੀ ਦਾ ਵੱਧ ਕਬੱਡੀ ਕਬੱਡੀ ਕਰਦਾ ਹੋਇਆ, ਉਧਰ ਸੁੱਖਾ ਵੱਧ ਕੇ ਟਰਾਈ ਕਰਦਾ ਜਾਂ ਫਿਰ ਸੋਨੀ ਵਕੀਲਾਂ ਵਾਲੇ ਦੀ ਧਰਤੀ ਦਾ ਲੱਗੇਗਾ। ਲਓ ਸੋਨੀ ਲੱਗਿਆ ਟੁੱਟ ਕੇ, ਉਧਰਲੇ ਪਾਸੇ ਭਰੀ ਹੋਈ ਬਗਲ ਤੇ ਲੱਗੀ ਹੋਈ ਕੈਂਚੀ ਤੇ ਪੁਆਇੰਟ ਆਪਾਂ ਦੇਖਦੇ ਆਂ। ਸੇਵਾ ਸਿੰਘ ਜੀ ਸੇਖੋ ਸਾਹਿਬ, ਪੁਆਇੰਟ ਕਿਹਦੇ ਹਿੱਸੇ ਹੈ? ਪੁਆਇੰਟ ਧਾਵੀ ਦੇ ਹਿੱਸੇ ਹੈ ਮੇਰੇ ਵੀਰੋ, ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਹੈ, ਲੱਖੇ ਧਰਮਕੋਟ ਦੇ ਹਿੱਸੇ ਹੈ ਪੁਆਇੰਟ ਜਿਹੜਾ। ਆ ਵੀ ਗੱਭਰੂ ਪਾਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਉੱਚ ਕੋਟੀ ਦਾ ਮੇਰੇ ਵੀਰੋ ਮੈਚ ਖੇਡਿਆ ਜਾ ਰਿਹਾ ਹੈ ਕਿ ਗੁਰੂਆਂ ਸਾਨੂੰ ਦਿੱਤਾ ਏ ਵਰਦਾਨ ਕਬੱਡੀ ਦਾ, ਗੁਰੂਆਂ ਸਾਨੂੰ ਦਿੱਤਾ ਏ ਵਰਦਾਨ ਕਬੱਡੀ ਦਾ, ਪੂਜਣਯੋਗ ਹੁੰਦਾ ਏ ਕੰਗ ਮੈਦਾਨ ਕਬੱਡੀ ਦਾ, ਪੂਜਣਯੋਗ ਹੁੰਦਾ ਏ ਕੰਗ ਮੈਦਾਨ ਕਬੱਡੀ ਦਾ। ਲਓ ਹੀਰਾ ਨਾਮ ਹੈ ਤਲਵੰਡੀ ਚੌਧਰੀਆਂ ਪਿੰਡ ਹੈ ਕਬੱਡੀ ਦੇ ਖਿਡਾਰੀ ਦਾ। ਉਧਰ ਦੇਖਦੇ ਆ ਘੋੜਾ ਦੋਦੇ ਵਾਲਾ ਟਰਾਈ ਕਰਦਾ ਜਾਂ ਫਿਰ ਕਾਲਾ ਲੱਗੇਗਾ ਤੇ ਇੱਕ ਕੰਨੀ ਤੇ ਲਵਲੀ ਦੋਦੇ ਦੀ ਧਰਤੀ ਦਾ। ਲਓ 2 ਨੰਬਰ ਤੋਂ ਕਾਲਾ ਦੋਦੇ ਵਾਲਾ ਗੁੱਟ ਫੜਦਾ, ਪਰ ਆਵਾ ਆਉਂਦਾ ਹੀਰਾ ਤਲਵੰਡੀ ਚੌਧਰੀਆਂ ਦੀ ਧਰਤੀ ਦਾ। ਰੁਪਿੰਦਰ ਪਾਵੇਗਾ ਅਗਲੀ ਕਬੱਡੀ ਦੋਦੇ ਵਾਲਾ ਤੇ ਗੱਲ ਕਰੇਗਾ ਸਾਥੀ ਬੁਲਾਰਾ ਅਮਨ ਗਬਰੀ ਖਾਨਾ।
ਲਓ ਕਹਿੰਦੇ ਮੇਰੀ ਵੀਰੋ 52,000 ਤੇ 41,000 ਦੇ ਅੱਜ ਕਹਿੰਦੇ ਵੀ ਫੈਸਲੇ ਹੋਣ ਜਾ ਰਹੇ ਹੈ। ਉਧਰ 21-21,000 ਰੁਪਇਆ ਦੇ ਬੈਸਟ ਰੇਡਰ ਤੇ ਜਾਫੀ ਦੇ ਲਈ ਵੱਡੇ ਮਾਨ ਸਨਮਾਨ ਹੋਣਗੇ। ਲਓ ਦੇਖਦਾ ਵੀ ਇੱਕ ਬਹੁਤ ਵੱਡਾ ਮੈਚ ਅੱਜ ਦੇ ਦਿਨ ਦਾ ਕਹਿੰਦੇ ਤੀਸਰੇ ਸ਼ਾਨਦਾਰ ਕਬੱਡੀ ਖੇਡ ਮੇਲੇ ਦਾ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਦੇਖਿਆ ਵੀ ਰੁਪਿੰਦਰ ਸਿੰਘ ਨਾਮ ਹੈ ਔਰ ਉਧਰਲੇ ਪਾਸੇ ਸੁਖੇ ਵਕੀਲਾਂ ਵਾਲੀਏ ਨੂੰ ਟੱਚ ਕੀਤਾ ਨੌਜਵਾਨ ਨੇ। ਇਹ ਵੀ ਕਬੱਡੀ ਦਾ ਜਾਬਾਜ਼ ਧਾਵੀ ਹੈ। ਲਓ ਜੰਬੋ ਜੱਟ ਦੇ ਨਾਂ ਨਾਲ ਪ੍ਰਸਿੱਧ ਕਹਿੰਦੇ ਦੀਪ ਹਿੰਮਤਪੁਰੇ ਦੀ ਧਰਤੀ ਦਾ ਅੱਜ ਵਕੀਲਾਂ ਵਾਲੀ ਦੀ ਟੀਮ ਦੇ ਲਈ ਬਹੁਤ ਵੱਡਾ ਪ੍ਰਦਰਸ਼ਨ ਹੈ ਇਸ ਨੌਜਵਾਨ ਖਿਡਾਰੀ ਦੇ। ਮੇਰੇ ਵੀਰੋ ਆਪਾਂ ਦੇਖਦੇ ਵੀ ਖੇਡ ਮੈਦਾਨ ਦੇ ਵਿੱਚ ਕੇਸਾਧਾਰੀ ਗੱਭਰੂ ਵੱਲ ਕਬੱਡੀ ਪਾਉਂਦਾ ਹੋਇਆ। ਫਾਈਨਲ ਮੈਚ ਕਿ ਹੋਇਆ ਫਾਈਨਲ ਮੈਚ ਤੇ ਜੌਹਰ ਦਿਖਾਏ ਪੱਪੂ ਨੇ, ਢੇਰੀਆਂ ਕੋਲੇ ਜਾ ਕੇ ਰੇਡ ਢਾਏ ਪੱਪੂ ਨੇ। ਵੇਂਦੇ ਸੀਗੇ ਸਾਰੇ ਜਦੋਂ ਚੰਨੇ ਆਲਮਗੀਰ ਨੇ ਡਾਲਰ ਪਾਉਣ ਸੀ ਬਾਰੇ, ਨਾ ਰੱਖਿਆ ਚਿੱਤ ਕਰਾੜਾਂ ਦਾ। ਸੱਚੀ ਘਾਟਾ ਪਾ ਗਏ ਉਹ ਮਾਂ ਖੇਡ ਕਬੱਡੀ ਨੂੰ ਯਾਰ ਪੁੱਤ ਬਰਾੜਾਂ ਦਾ। ਉਧਰਲੇ ਪਾਸੇ ਧਰਮਕੋਟੀਆ ਲੱਖਾ ਖੇਡ ਮੈਦਾਨ ਵਿੱਚ ਵੱਧ ਪਾਉਂਦਾ ਹੋਇਆ ਕਬੱਡੀ। ਆਪਾਂ ਦੇਖਦੇ ਵੀ ਵਕੀਲਾਂ ਵਾਲੀ ਇਹ ਸੋਨੀ ਸੁੱਕੇ ਹੋਣੀ ਮਾਰਦੇ ਨੇ ਪੱਟਾਂ ਉੱਤੇ ਥਾਪੀਆਂ। ਫਾਈਨਲ ਮੈਚ ਤੀਜਾ ਸ਼ਾਨਦਾਰ ਕਬੱਡੀ ਖੇਡ ਮੇਲਾ ਮੇਰੀ ਵੀਰੋ, ਬਾਬਾ ਕਾਹਨ ਪੀਰ ਜੀ ਯਾਦਗਾਰੀ ਕਬੱਡੀ ਖੇਡ ਮੇਲੇ ਦੀਆਂ ਅਮਿੱਟ ਯਾਦਾਂ। ਲਓ ਦੇਖ ਲੈ ਵੀ ਇਸ ਵੇਲੇ ਵਕੀਲਾਂ ਵਾਲੀ ਆ ਸੁੱਖਾ ਨਹੀਂ ਜੱਫਾ ਲਾ ਸਕਿਆ। ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਹੈ। ਅੰਕ ਜਿਹੜਾ ਮੇਰੀ ਵੀਰੋ ਧਰਮਕੋਟੀਆ ਲੱਖਾ ਦੋਦੇ ਦੀ ਟੀਮ ਦੇ ਲਈ ਜੋੜਦਾ ਹੋਇਆ। ਇਧਰਲੇ ਪਾਸੇ ਤਲਵੰਡੀ ਚੌਧਰੀਆਂ ਵਾਲਾ ਕਹਿੰਦੇ ਨੌਜਵਾਨ ਹੀਰਾ ਵੱਧ ਕਬੱਡੀ ਪਾਉਂਦਾ ਹੋਇਆ। ਲਓ ਦੇਖ ਲੈ ਵੀ ਇੱਕ ਪਾਸੇ ਸੰਦੀਪ ਲੁੱਧਰ 2 ਕਹਿ ਦੇਵਾਂ, ਕੋਈ ਅਥਕਥਨੀ ਨਹੀਂ ਹੈ। ਲਓ ਖੇਡ ਮੈਦਾਨ ਵਿੱਚ ਫੇਰ ਪਾਈ ਹੋਈ ਕਬੱਡੀ। ਉਧਰਲੇ ਪਾਸੇ ਕੇਵਲ ਭਾਊ ਜੈਤੋ ਵਾਲਾ ਔਰ ਜਸਵੰਤ ਗੋਰਾ ਰੋੜੀਕਪੁਰੇ ਵਾਲਾ ਕਹਿੰਦੇ ਵੀ ਪੁਆਇੰਟ ਜਿਹੜਾ ਧਾਵੀ ਦਾ ਹੈ, ਡਬਲ ਟੱਚ ਦਾ ਲਾਹਾ ਮਿਲਿਆ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ। ਲੈ ਵੀ ਕੁਲਦੀਪ ਸਿੰਘ ਕਾਰਾ ਨੌਜਵਾਨ ਗੱਭਰੂ ਦੀ ਗੱਲ, ਇੱਕ ਪਾਸੇ ਰੁਪਿੰਦਰ ਸਿੰਘ ਵਧਿਆ ਹੋਇਆ ਖੇਡ ਮੈਦਾਨ ਵਿੱਚ।
ਲਓ ਰੁਪਿੰਦਰ ਦੋਦੇ ਵਾਲਾ ਇਸ ਸਮੇਂ ਵੱਧ ਕਬੱਡੀ ਪਾਈ ਹੈ ਖੇਡ ਮੈਦਾਨ ਦੇ ਅੰਦਰ। ਉਧਰਲੇ ਪਾਸੇ ਸੁੱਖੇ ਨੂੰ ਗੁੱਟ ਫੜਾ ਬੈਠਾ ਹੈ ਤੇ ਪੁਆਇੰਟ ਇਧਰਲੇ ਪਾਸੇ ਜੁੜਦਾ ਹੋਇਆ ਮੇਰੇ ਵੀਰੋ ਦੇਖਦੇ ਆ ਵਕੀਲਾਂ ਵਾਲੇ ਦੀ ਟੀਮ ਦੇ ਹਿੱਸੇ। ਆ ਵੀ ਗੱਭਰੂ ਪਾਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਉੱਚ ਕੋਟੀ ਦਾ ਮੈਚ ਖੇਡਿਆ ਜਾ ਰਿਹਾ ਮੇਰੇ ਦਰਸ਼ਕ ਵੀਰੋ। ਅੱਜ ਕਹਿੰਦੇ ਅਮਿੰਟ ਜਾਦਾ ਨੂੰ ਛੱਡਦਾ ਜਾ ਰਿਹਾ ਪਿੰਡ Pakhi Kalan ਦਾ ਕਬੱਡੀ ਕੱਪ, ਤੀਸਰਾ ਸ਼ਾਨਦਾਰ ਕਬੱਡੀ ਕੱਪ ਹੈ। ਪਿਛਲੇ ਸਾਲ ਵੀ ਬਹੁਤ ਸੋਹਣੇ ਮੈਚ ਹੋਏ, ਪਰ ਇਸ ਵਾਰ ਤਾਂ ਕਹਿੰਦੇ ਸਿਰਾ ਹੋ ਗਿਆ। ਲਓ ਇਧਰਲੇ ਪਾਸੇ ਕਬੱਡੀ ਦੀਪ ਜੰਬੋ ਜੱਟ ਹਿੰਮਤਪੁਰੇ ਦੀ ਧਰਤੀ ਦਾ ਵੱਧ ਕਬੱਡੀ ਪਾਉਂਦਾ ਹੋਇਆ। ਇਧਰਲੇ ਪਾਸੇ ਕਾਲਾ ਦੋਦੇ ਵਾਲਾ ਲਓ ਭਰਦਾ ਹੋਇਆ ਲੱਕ ਦਾ ਕਲਾਵਾ, ਮੁਕਾਬਲਾ ਸਖਤ ਹੋ ਗਿਆ ਪਰ ਆਹ ਮਾਰੀ ਹੈ ਛਾਲ ਤੇ ਪੁਆਇੰਟ।
ਲਓ ਆਉਂਦਾ ਧੂਣਾ ਪਾਟੋ ਦਾ ਮੇਰੀ ਵੀਰੋ, ਧਰਤੀ ਧੱਕ ਕਹਿੰਦੇ ਜਿੱਥੇ ਗੱਭਰੂ ਪੈਰ ਧਰਦਾ ਧਰਤੀ ਧੱਕ ਧੱਕ ਕਰਦੀ ਹੈ। ਉਧਰ ਮੇਰਾ ਸਾਥੀ ਬੁਲਾਰਾ ਮੇਰੀ ਵੀਰੋ ਬੂਟਾ ਉਮਰੀਆਨੀਆਂ ਅੱਜ ਕਹਿੰਦੇ ਲੇਖੇ ਜੋਖੇ ਨੋਟ ਕਰਦਾ ਵੀ ਅੱਜ ਦੇ ਦਿਨ ਦਾ ਬੈਸਟ ਰੇਡਰ ਔਰ ਬੈਸਟ ਜਾਫੀ ਕੌਣ ਹੋਵੇਗਾ। 21-21 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਕਿਹੜੇ ਕਿਹੜੇ ਖਿਡਾਰੀ ਨੂੰ ਜਾਣੀ ਹੈ, ਇਹ ਤੇ ਕਹਿੰਦੇ ਬਾਬਾ ਕਾਹਨ ਪੀਰ ਜੀ ਦੀ ਮਿਹਰ ਹੋਣੀ ਮੇਰੀ ਵੀਰੋ। ਲਓ ਉਧਰਲੇ ਪਾਸੇ ਸੋਨੀ ਵਕੀਲਾਂ ਵਾਲੀਆ ਵੱਧ ਕੋਸ਼ਿਸ਼ ਕਰਦਾ ਹੈ ਲੱਖਾ ਧਰਮਕੋਟੀ ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ, ਅੰਕ ਧਾਵੀ ਦਾ, ਅੰਕ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਆ ਜੁੜਿਆ। ਹੀਰਾ ਤਲਵੰਡੀ ਚੌਧਰੀਆਂ ਦੀ ਧਰਤੀ ਦਾ ਖੇਡ ਮੈਦਾਨ ਵਿੱਚ ਦੇਖਣਾ ਵੀ ਅੱਜ ਦੇ ਇਸ ਤੀਸਰੇ ਕਬੱਡੀ ਖੇਡ ਮੇਲੇ ਦਾ ਉੱਤਮ ਧਾਵੀ ਬਣਨਾ ਲੋਚਦਾ ਮੇਰੀ ਵੀਰੋ। 21,000 ਰੁਪਏ ਤੇ ਕਬਜ਼ਾ ਕਰਨ ਦੀ ਲਓ ਪੂਰੀ ਜਿਹੜੀ ਜਦੋਜਹਿਦ ਜਾਰੀ ਹੈ ਆਹ ਨੌਜਵਾਨ ਖਿਡਾਰੀ ਦੀ। ਉਧਰਲੇ ਪਾਸੇ 51,000 ਤੇ 41,000 ਦੇ ਫੈਸਲੇ ਹੋਣੇ ਹੈ ਅੱਜ ਦੇ ਦਿਨ ਦਾ। ਇਹ ਕਹਿੰਦੇ ਵੀ ਵੱਡਾ ਮੈਚ। ਲਓ ਖੇਡ ਮੈਦਾਨ ਵਿੱਚ ਪੁਆਇੰਟ ਜਿਹੜਾ ਧਾਵੀ ਦਾ ਹੈ, ਉਧਰਲੇ ਪਾਸੇ ਕੇਵਲ ਭਾਊ ਜੈਤੋ ਵਾਲਾ ਫੈਸਲਾ ਕਰਦਾ ਕਿ ਅੰਕ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਆ ਵੀ ਜਵਾਨਾ ਪਾ ਵੀ ਕਬੱਡੀ, ਇਸ ਲਈ ਅਗਲਾ ਧਾਵਾ ਖੇਡ ਮੈਦਾਨ ਵਿੱਚ ਰੁਪਿੰਦਰ ਸਿੰਘ ਜਾਂ ਫਿਰ ਮੇਰੀ ਲੱਖਾ ਧਰਮਕੋਟੀਆ, ਇਸ ਲਈ ਲੱਖੇ ਨੇ ਕੀਤੀ ਹੋਈ ਤਿਆਰੀ ਹੈ। ਲਓ ਦੇਖਣਾ ਕਿ ਮਿੱਤਰਾਂ ਦੀ, ਲਓ ਇਧਰਲੇ ਪਾਸੇ ਇੱਕ ਮਿੱਤਰਾਂ ਦੀ ਲੂਣ ਦੀ ਡਲੀ ਮਿਸ਼ਰੀ ਬਰੋਬਰ ਜਾਣੀ। ਕਹਿੰਦੇ ਵੀ ਨੌਜਵਾਨ ਵਧਿਆ ਹੋਇਆ ਖੇਡ ਮੈਦਾਨ ਵਿੱਚ ਧਰਮਕੋਟ ਪਿੰਡ ਦਾ ਕਹਿੰਦੇ ਵੀ ਲੱਖਾ ਮੇਰੀ ਵੀਰੋ ਮੋਗੇ ਜ਼ਿਲ੍ਹੇ ਦਾ ਨੌਜਵਾਨ ਹੈ, ਮੋਗੇ ਦੀ ਬੁੱਕਲ ਦੇ ਵਿੱਚ ਵਸਿਆ ਨਗਰ, ਜਲੰਧਰ ਰੋਡ ਤੇ ਵਸਿਆ ਮੇਰੀ ਵੀਰੋ ਧਰਮਕੋਟ। ਲਓ ਉਸੇ ਪਿੰਡ ਦਾ ਆਹ ਨੌਜਵਾਨ ਖਿਡਾਰੀ। ਉਧਰਲੇ ਪਾਸੇ ਸੇਵਾ ਸਿੰਘ ਸੇਖੋਂ ਦੀ ਬਾਜ ਵਰਗੀ ਅੱਖ ਹੈ। ਸੁਖਿਆ ਸੁਖਿਆ ਨਹੀਂ ਨਹੀਂ ਮੇਰੇ ਵੀਰ, ਪੁਆਇੰਟ ਜਿਹੜਾ ਇਸ ਵੇਲੇ ਧਰਮਕੋਟੀਏ ਲੱਖੇ ਦਾ ਹੈ। ਉਧਰਲੇ ਪਾਸੇ ਦੇਖਣਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਆ ਜੁੜਿਆ। ਆ ਵੀ ਜਵਾਨਾ ਪਾ ਵੀ ਕਬੱਡੀ ਖੇਡ ਮੈਦਾਨ ਵਿੱਚ ਫਿਰ ਤਲਵੰਡੀ ਚੌਧਰੀਆਂ ਵਾਲਾ ਕਹਿੰਦੇ ਬੱਬਰ ਸ਼ੇਰ ਵਰਗਾ ਨੌਜਵਾਨ ਵਾਧਾ ਹੋਇਆ। ਲੈ ਵੀ ਕੁਲਦੀਪ ਸਿੰਘ ਕਰ ਇਸ ਨੌਜਵਾਨ ਗੱਭਰੂ ਦੀ ਗੱਲ।
ਲਓ ਇਧਰਲੇ ਪਾਸੇ ਹੀਰੇ ਨੇ ਕਬੱਡੀ ਪਾਈ ਹੈ ਖੇਡ ਮੈਦਾਨ ਦੇ ਅੰਦਰ ਮੇਰੇ ਵੀਰੋ। ਫਾਈਨਲ ਮੈਚ ਖੇਡਿਆ ਜਾ ਰਿਹਾ ਹੈ ਮਾਂ ਖੇਡ ਕਬੱਡੀ ਦਾ। ਇਧਰਲੇ ਪਾਸੇ ਲਓ ਦੇਖਦੇ ਕਾਲਾ ਫੇਰ ਟਰਾਈ ਕਰਦਾ ਦੋਦੇ ਵਾਲਾ ਤੇ ਪੁਆਇੰਟ ਇਧਰਲੇ ਪਾਸੇ ਜੁੜਦਾ ਹੋਇਆ ਮੇਰੇ ਵੀਰੋ ਦੇਖਦੇ ਆਂ ਵਕੀਲਾਂ ਵਾਲੇ ਦੀ ਟੀਮ ਦੇ ਹਿੱਸੇ। ਲਓ ਰੁਪਿੰਦਰ ਕਬੱਡੀ ਪਾਉਂਦਾ ਹੋਇਆ ਦੋਦੇ ਵਾਲਾ, ਵਜਨੀ ਕਬੱਡੀ ਦਾ ਸਟਾਰ ਮੰਨਿਆ ਗਿਆ ਇਸ ਕਬੱਡੀ ਦੇ ਖਿਡਾਰੀ ਨੂੰ। ਲਓ ਦੇਖਦੇ ਪਾਈ ਹੋਈ ਕਬੱਡੀ ਰੁਪਿੰਦਰ ਦੋਦੇ ਵਾਲੇ ਦੀ ਹੈ। ਉਧਰ ਸੁੱਖਾ ਫੇਰ ਲੱਗਿਆ ਟੁੱਟ ਕੇ, ਇੱਕ ਪਾਸੇ ਦੇਖਦੇ ਸੁੱਖਾ ਤੇ ਦੂਸਰੇ ਪਾਸੇ ਰੁਪਿੰਦਰ। ਆਵਾ ਆਉਂਦਾ ਨੱਚਦਾ, ਦੇਖੋ ਸਖਤ ਹੋ ਗਿਆ ਮੁਕਾਬਲਾ।
ਏ
ਵਾਹ ਬਈ ਵਾਹ।
ਨਹੀਂ ਰੀਸਾਂ, ਬਿਲਕੁਲ ਕਹਿੰਦੇ ਛੋਟਾ ਪੈਕਟ ਵੱਡਾ ਧਮਾਕਾ ਮੇਰੀ ਵੀਡੀਓ। ਤਾੜੀ ਮਾਰਦੇ ਸਨ ਆ ਜਾਂਦੇ ਲਈ, ਜ਼ੋਰਦਾਰ ਤਾੜੀ ਮਾਰ ਦੋ, ਦੇਖੋ ਕਿੱਡਾ ਵੱਡਾ ਹੌਸਲਾ ਹੈ। ਅਗਲੀ ਰੇਡ ਖੇਡ ਮੈਦਾਨ ਵਿੱਚ ਆ ਕਹਿੰਦੇ ਜਦੋਂ ਧਾਵੀ ਕਬੱਡੀ ਪਾਉਂਦਾ ਤੇ ਜਾਫੀ ਦੋ ਤਿੰਨ ਵਾਰ ਸੋਚਦਾ ਵੀ ਮੈਂ ਇਹਨੂੰ ਹੱਥ ਕਿੱਥੋਂ ਪਾਵਾਂ। ਲਓ ਦੇਖ ਲੈ ਵੀ ਇਸ ਵੇਲੇ ਪਾਈ ਹੋਈ ਰੇਡ ਕਹਿੰਦੇ ਦੀਪ ਦੀ ਹੈ ਮੇਰੀ ਵੀਰੋ। ਜਾਫੀ ਕਹਿੰਦੇ ਚਿੰਤਾ ਦੇ ਵਿੱਚ ਪੈ ਜਾਂਦਾ ਵੀ ਇਸ ਮੁੰਡੇ ਦੇ ਜੇ ਜੱਫਾ ਲਾਈਏ ਹੱਥ ਕਿੱਥੇ ਅੜਾਈਏ, ਜੇ ਖੁੱਚਾਂ ਨੂੰ ਬੰਦਾ ਲੱਗ ਜਾਵੇ ਤੇ ਗੱਲ ਬਣ ਜਾਂਦੀ ਹੈ, ਉੱਪਰਲੇ ਪਾਸੇ ਤੇ ਕਹਿੰਦੇ ਗੱਲ ਨਹੀਂ ਬਣਦੀ। ਲੈ ਵੀ ਦੋਦੇ ਵਾਲਿਆਂ ਨੂੰ ਜੱਫਾ ਲਾਉਣਾ ਤੇ ਕਹਿੰਦੇ ਗਿੱਟਿਆਂ ਨੂੰ ਨਿਉਲ ਪਾਉਣਾ ਪੈਣਾ ਜੇ ਇਹਨੂੰ ਜੱਫਾ ਲਾਉਣਾ, ਕਿਉਂਕਿ ਜੱਟ ਦੀ ਛਾਤੀ ਦੇ ਵਿੱਚ ਅੰਨਾ ਜ਼ੋਰ ਹੈ। ਲਓ ਸਾਹਮਣੇ ਦੇਖ ਲੈ ਵੀ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ ਹੈ, ਅੰਕ ਰੇਡਰ ਦਾ। ਲਓ ਸਾਹਮਣੇ ਫੇਰ ਖੇਡ ਮੈਦਾਨ ਵਿੱਚ ਦੇਖ ਲੈ ਵੀ ਇਸ ਵੇਲੇ ਤੂੰ ਲਓ ਧਰਮਕੋਟੀਆ ਲੱਖਾਂ ਵੱਲ ਕਬੱਡੀ ਪਾਉਂਦਾ ਹੈ ਮੇਰੀ ਵੀਡੀਓ। ਉਧਰਲੇ ਪਾਸੇ ਫੇਰ ਸੁੱਖੇ ਹੋਣੀ, ਵਕੀਲੇ ਹੋਣੀ। ਲਓ ਦੇਖ ਲੈ ਵੀ ਇੱਕ ਪਾਸੇ ਸੋਨੀ ਹੋਣੀ ਮਾਰਦੇ ਪੱਟਾਂ ਦੇ ਉੱਤੇ ਥਾਪੀਆਂ, ਉਧਰ ਸੋਨੀ ਹੈ। 21,000 ਦੇ ਫੈਸਲੇ ਮੇਰੇ ਵੀਰੋ ਅੱਜ ਕਹਿੰਦੇ ਬੈਸਟ ਰੇਡਰ ਤੇ ਜਾਫੀ ਦੇ ਹੋਣਗੇ। ਆਉਣੇ ਰੀਸਾਂ, ਆਉਣੇ ਰੀਸਾਂ, ਸੇਫ ਸੇਫ ਖੇਡਣਾ ਮੇਰੀ ਵੀਡੀਓ, ਸਾਈਡ ਤੋਂ ਕੈਂਚੀ ਨਹੀਂ ਲਾਉਣੀ, ਥੋੜਾ ਧਿਆਨ ਰੱਖਣਾ ਹੈ ਇਹ ਚੀਜ਼ ਦਾ। ਲਓ ਸਾਹਮਣੇ ਦੇਖ ਲੈ ਵੀ ਇਸ ਵੇਲੇ ਧਰਮਕੋਟ, ਲਓ ਦੇਖ ਲੈ ਵੀ ਇੱਕ ਪਾਸੇ ਨਾਵਜਨ ਕਹਿੰਦੇ ਵੀ ਇਸ ਵੇਲੇ ਨੌਜਵਾਨ ਵਧਿਆ ਹੀਰਾ ਤਲਵੰਡੀ ਚੌਧਰੀ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਵੱਧ ਕੇ ਕਬੱਡੀ ਪਾਈ ਹੈ। ਲਓ ਬਾਬਾ ਕਾਹਨ ਪੀਰ ਜੀ ਦੁਨੀਆ ਗੱਲਾਂ ਕਰਦੀ ਆ, ਉਹ ਦੁਨੀਆ ਤੇ ਵਡਭਾਗਾ ਬੰਦਾ ਜਿਸ ਤੇ ਰਹਿਮਤ ਤੇਰੇ ਦਰ ਦੀ ਹੈ। ਲਓ ਸਾਹਮਣੇ ਅਮਨਦੀਪ ਘੋੜਾ ਤੇ ਇੱਕ ਪਾਸੇ ਕਹਿੰਦੇ ਤਲਵੰਡੀ ਚੌਧਰੀਆਂ ਵਾਲਾ, ਆਉਣੇ ਰੀਸਾਂ ਵਗਾ ਕੇ ਮਾਰਿਆ ਪਾਸੇ ਮੱਖਣ ਚੋਂ ਬਾਲ ਵਾਂਗੂ। ਲਓ ਦੇਖ ਲੈ ਵੀ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਆ ਗਿਆ ਰੁਪਿੰਦਰ ਸਿੰਘ, ਮਾਰੋ ਤਾੜੀ ਗੱਭਰੂ ਦੇ ਲਈ ਜ਼ੋਰਦਾਰ। ਲਓ ਖੇਡ ਮੈਦਾਨ ਵਿੱਚ ਕਹਿੰਦੇ ਰੁਪਿੰਦਰ ਦੋਦੇ ਦੀ ਧਰਤੀ ਦਾ ਵੱਧ ਕੇ ਕਬੱਡੀ ਪਾਉਂਦਾ ਹੋਇਆ। ਉਧਰਲੇ ਪਾਸੇ ਚਾਰੇ ਜਾਫੀ ਫੇਰ ਤਿਆਰੀ ਦੇ ਵਿੱਚ। ਲਓ ਦੇਖ ਲੈ ਵੀ ਪਤਲਾ ਛਾਂਟਵਾ ਸਰੀਰ, ਉਧਰ ਵਕੀਲਾਂ ਵਾਲੀ ਸੁੱਖਾ, ਲਓ ਪੂਰੀ ਤਿਆਰੀ ਦੇ ਵਿੱਚ ਹੈ। ਲੈ ਵੀ ਸੁੱਖਾ ਲੱਗ ਨੂੰ ਪਤਾ ਵੀ ਅੱਜ ਕੌਣ 21,000 ਰੁਪਇਆ ਚੱਕਦਾ। ਲਓ ਜਾਫੀਆਂ ਦੇ ਵਿੱਚ ਤੇ ਕੌਣ ਧਾਵੀਆਂ ਦੇ ਵਿੱਚੋਂ। ਆ ਇੱਥੇ ਰੱਖ ਨਹੀਂ ਰੀਸਾਂ, ਆ ਇੱਥੇ ਰੱਖ ਨਹੀਂ ਰੀਸਾਂ ਨੌਜਵਾਨ ਦੀਆਂ, ਵਾਹ ਨਹੀਂ ਰੀਸਾਂ ਗੱਭਰੂ ਦੀਆਂ। ਲਓ ਪੁਆਇੰਟ ਜਿਹੜਾ ਇਸ ਲਈ ਰੁਪਿੰਦਰ ਦੋਦੇ ਪਿੰਡ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ। ਚੱਲ ਵੀ ਜਵਾਨਾ ਪਾ ਵੀ ਕਬੱਡੀ, ਫੇਰ ਤਲਵੰਡੀ ਚੌਧਰੀਆਂ ਵਾਲੇ ਦੀ ਕਬੱਡੀ ਹੈ। ਆਪਾਂ ਦੇਖਦੇ ਵੀ ਇਸ ਵੇਲੇ ਲਓ ਸ਼ੋਲੇ ਪੱਬਾਂ ਦੇ ਨਾਲ ਵੱਧ ਪਾਈ ਹੋਈ ਕਬੱਡੀ। ਆਪਾਂ ਦੇਖਦੇ ਵੀ ਚਾਰੇ ਜਾਫੀ ਫੇਰ ਤਿਆਰੀ ਵਿੱਚ, ਅਮਨਦੀਪ ਘੋੜਾ ਨਾਲ ਦੇਖਣਾ ਵੀ ਕਾਲਾ। ਲਓ ਉਧਰਲੇ ਪਾਸੇ ਟੱਬਰ ਜਫੇ ਦਾ ਇਸ਼ਾਰਾ, ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦੇ ਹਿੱਸੇ ਤਲਵੰਡੀ ਚੌਧਰੀਆਂ ਵਾਲਾ ਮੇਰੀ ਵੀਰੋ ਵਕੀਲਾਂ ਵਾਲੇ ਦੀ ਟੀਮ ਦੇ ਲਈ ਲੱਖਾਂ ਦੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਕਿ ਲੱਖ ਲੱਖ ਦੀ ਕੌਡੀ ਜੱਫਾ ਕੱਲੇ ਕੱਲੇ ਦਾ ਕੋਈ ਮੁੱਲ ਨਹੀਂ ਪੈਂਦਾ ਯਾਰ ਕਾਰ ਤੂੰ ਚੱਲੇ ਦਾ, ਲੱਖ ਲੱਖ ਦੀ ਕੌਡੀ ਜੱਫਾ ਕੱਲੇ ਕੱਲੇ ਦਾ। ਧਰਮਕੋਟੀ ਇਸ ਵੇਲੇ ਖੇਡ ਮੈਦਾਨ ਵਿੱਚ ਵਧਿਆ।
ਮੋਟਰਸਾਈਕਲਾਂ ਦੇ ਜੇਤੂ ਖਿਡਾਰੀ ਹੈ ਮੇਰੀ ਵੀਰੋ। ਪੰਜਾਬ ਦੇ ਬਹੁਤ ਸਾਰੇ ਕਬੱਡੀ ਖੇਡ ਮੇਲੇ ਤੇ ਕਹਿੰਦੇ ਮੋਟਰਸਾਈਕਲਾਂ ਦੇ ਜੇਤੂ ਬਣੇ ਆ। ਆਹ ਖਿਡਾਰੀ ਧਰਮਕੋਟ ਪਿੰਡ ਵਾਲਾ ਕਹਿੰਦੇ ਵੀ ਲੱਖਾ। ਉਧਰਲੇ ਪਾਸੇ ਦੇਖਣਾ ਵੀ ਫਿਰ ਵਕੀਲਾਂ ਵਾਲੀ ਆ, ਕਿਹੜਾ ਜਾਫੀ ਬਾਅਦ ਟਰਾਈ ਕਰਦਾ। ਸੇਵਾ ਸਿੰਘ ਸੇਖੋਂ ਦਾ ਫੈਸਲਾ ਵੀ ਪੁਆਇੰਟ ਜਿਹੜਾ ਧਾਵੀ ਦਾ ਹੈ। ਉਧਰ ਰਣਜੀਤ ਫਿੱਡਿਆਂ ਵਾਲਾ ਤੇ ਨਾਲ ਸੇਵਾ ਸਿੰਘ ਜੀ ਸੇਖੋਂ ਸਾਂਝੇ ਤੌਰ ਤੇ ਜਿਹੜਾ ਫੈਸਲਾ ਕਰ ਰਹੇ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। 51,000 ਤੇ 41,000 ਦਾ ਮੈਚ ਖੇਡਿਆ ਜਾ ਰਿਹਾ। 21-21,000 ਦੇ ਫੈਸਲੇ ਹੋਣ ਜਾ ਰਹੇ ਨੇ ਮੇਰੀ ਵੀਰੋ। ਲਓ ਸਾਹਮਣੇ ਦੋਦੇ ਵਾਲਿਆ ਲਾ ਜੱਫਾ, ਦੁਨੀਆ ਮਰੀਦ ਆ ਤੇਰੀ ਖੇਡਦੀ। ਲਓ ਅਮਨਦੀਪ ਘੋੜਾ ਜਾਂ ਫਿਰ ਕਾਲਾ ਟਰਾਈ ਕਰਦਾ। ਲੈ ਵੀ ਘੋੜਿਆ ਸਵਾਦ ਆ ਜਾਣਾ, ਲਾ ਜੱਫਾ ਨੌਜਵਾਨਾ। ਇਹ ਆ ਅਮਨਦੀਪ ਘੋੜਾ ਤੇ ਉਧਰਲੇ ਪਾਸੇ ਕਹਿੰਦੇ ਤਲਵੰਡੀ ਚੌਧਰੀਆਂ ਵਾਲਾ। ਲਓ ਤੁੰਨ ਕੇ ਜੱਫਾ ਲਾਇਆ ਨੌਜਵਾਨ ਨੇ, ਪੂਰੀ ਕੋਸ਼ਿਸ਼ ਕਰਦਾ ਹੋਇਆ ਤਲਵੰਡੀ ਚੌਧਰੀਆਂ ਵਾਲਾ। ਲਓ ਪੁਆਇੰਟ ਜਿਹੜਾ ਅਮਨਦੀਪ ਘੋੜੇ ਦਾ ਮੇਰੀ ਵੀਰੋ। ਲਓ ਨਹੀਂ ਰੀਸਾਂ ਗੱਭਰੂ ਦੀਆਂ, ਕਰਤਾ ਫਾਟਕ ਬੰਦ ਕੋਟਕਪੂਰੇ ਵਾਲਾ ਤੇ ਪੁਆਇੰਟ ਜਿਹੜਾ ਅਮਨਦੀਪ ਘੋੜਾ ਆਪਣੀ ਟੀਮ ਦੇ ਹਿੱਸੇ ਜੋੜਦਾ। ਚੱਲ ਵੀ ਜਵਾਨਾ ਪਾ ਵੀ ਕਬੱਡੀ। ਲਓ ਸਾਹਮਣੇ ਦੇਖ ਲੈ ਵੀ ਅਗਲੀ ਰੇਡ ਖੇਡ ਮੈਦਾਨ ਵਿੱਚ ਦੋਦੇ ਦੀ ਤਰਫੋਂ ਕਹਿੰਦੇ ਵੀ ਲੱਖਾ ਧਰਮਕੋਟ ਵਾਲਾ ਪਾਵੇਗਾ। ਚੱਲ ਵੀ ਜਵਾਨਾ ਪਾ ਵੀ ਕਬੱਡੀ। ਦੇਖੋ ਕਿੱਡਾ ਵੱਡਾ ਸਟੈਮਿਨਾ ਮੇਰੀ ਵੀਰੋ, ਬਹੁਤ ਲਗਾਤਾਰ ਕਬੱਡੀਆਂ ਪਾ ਰਹੇ ਨੌਜਵਾਨ। ਇਧਰਲੇ ਪਾਸੇ ਧਰਮਕੋਟੀਆ ਲੱਖਾ, ਐਵੇਂ ਨਹੀਂ ਮੋਟਰਸਾਈਕਲਾਂ ਦੇ ਜੇਤੂ ਅਖਵਾਇਆ ਇਸ ਨੌਜਵਾਨ ਨੇ। ਲਓ ਮਿਹਨਤ ਨੇ ਜਿਹੜਾ ਰੰਗ ਲਿਆਂਦਾ ਹੈ ਕਿ ਕਰ ਮਿਹਨਤ ਤੇਰੀ ਤਕਦੀਰ ਬਦਲ ਜਾਊਗੀ, ਹੋ ਜੂ ਰੱਬ ਵੀ ਮਿਹਰਬਾਨ ਯਾਰਾ, ਨੇਰੀ ਰਾਹ 'ਚ ਚਮਕਦਾ ਚੰਨ ਜਿੱਦਾਂ ਉਹਦਾ ਬਣੂਗੀ ਤੇਰੀ ਪਛਾਣ ਯਾਰਾ। ਕਿ ਅਮਨਦੀਪ ਦਬੜੀ ਖਾਨੇ ਨੂੰ ਪਹਿਲਾਂ ਸੀ ਕੌਣ ਪੁੱਛਦਾ, ਹੁਣ ਜਾਣਦਾ ਕੁੱਲ ਜਹਾਨ ਯਾਰਾ। ਕਿ ਮਿਹਨਤ ਬੰਦੇ ਦੀ ਅੰਤ ਨੂੰ ਰੰਗ ਲਿਆਉਂਦੀ ਹੈ, ਫਿਰ ਮਿਲਦਾ ਡਾਢਾ ਸਨਮਾਨ ਯਾਰਾ। ਉਧਰਲੇ ਪਾਸੇ ਕਹਿੰਦੇ ਸੋਨੀ ਵਕੀਲਾਂ ਵਾਲੀਏ ਨੇ ਕੋਸ਼ਿਸ਼ ਕੀਤੀ ਸੀ, ਪਰ ਪੁਆਇੰਟ ਜਿਹੜਾ ਧਰਮਕੋਟੀਏ ਲੱਖੇ ਦਾ ਹੈ। ਤੇ ਆਹ ਕਬੱਡੀ ਕਹਿੰਦੇ ਦੀਪ ਇਸ ਵੇਲੇ ਜੰਬੋ ਜੱਟ ਦੇ ਨਾਂ ਨਾਲ ਪ੍ਰਸਿੱਧ ਹੈ। ਲਓ ਦੇਖਣਾ ਵੀ ਇੱਕ ਪਾਸੇ ਵੱਧ ਕੇ ਪਾਈ ਹੋਈ ਕਬੱਡੀ। ਲੈ ਵੀ ਦੋਦੇ ਵਾਲਿਆ ਸਵਾਦ ਤੇ ਤਾਂ ਜੇ ਆਹ ਨੌਜਵਾਨ ਨੂੰ ਜੱਫਾ ਲਾਵੇਂ ਗੱਲ ਫੇਰ ਬਣਨੀ ਹੈ, ਜੇ ਇਹਨੂੰ ਜੱਫਾ ਲਾਵੇਂ ਮੇਰੀ ਵੀਰੋ। ਲਓ ਪੁਆਇੰਟ ਇਸ ਵੇਲੇ ਧਾਵੀ ਦਾ। ਲਓ ਅੰਕ ਜਿਹੜਾ ਮੇਰੀ ਵੀਰੋ ਦੀਪ ਇਧਰ ਵਕੀਲਾਂ ਵਾਲੇ ਦੇ ਲਈ ਜੋੜਦਾ ਹੋਇਆ। ਚੱਲ ਵੀ ਰੁਪਿੰਦਰ ਸਿੰਘ ਪਾ ਵੀ ਕਬੱਡੀ। ਖੇਡ ਮੈਦਾਨ ਵਿੱਚ ਕਹਿਰਾ ਛਾਂਟਵਾ ਸਰੀਰ ਪਾਈ ਹੋਈ ਕਬੱਡੀ। ਕਹਿੰਦੇ ਰੁਪਿੰਦਰ ਪੂਰਾ ਨਾਮ ਜੱਟ ਦਾ, ਹੱਥ ਲਾ ਕੇ ਪਾਲੇ ਵੱਲ ਜਾਂਦਾ ਧੂੜਾ ਪੱਟਦਾ, ਰੁਪਿੰਦਰ ਸਿੰਘ ਪੂਰਾ ਨਾਮ ਜੱਟ ਦਾ। ਅੱਜ kabaddi365.com ਦੇ ਜ਼ਰੀਏ ਪੂਰੀ ਦੁਨੀਆ ਦੇਖਦੀ ਹੈ ਵੀ ਆ ਦੋਦੇ ਵਾਲਾ ਕਹਿੰਦੇ ਨੌਜਵਾਨ ਜਿਵੇਂ ਮਾਣੂਕੇ ਦੇ ਜੀਵਨ ਵਾਂਗੂ ਹਲਕੇ ਵਜਨ ਦਾ ਹੈ, ਉਵੇਂ ਕਹਿੰਦੇ ਵੀ ਆਹ ਨੇ ਰੀਸਾਂ ਸੋਹਣਾ ਨਾਂ ਖੱਟਦਾ। ਲੈ ਵੀ ਜਵਾਨਾ ਅੱਜ ਦਾ ਮੇਲਾ ਤੇਰੇ ਨਾਲ ਹੈ ਦੋਦੇ ਵਾਲਿਆ, ਕਿਉਂਕਿ ਮੇਲਾ ਤੈਂ ਲੁੱਟਿਆ ਹੈ, ਆਹ ਦਰਸ਼ਕ ਤੇਰੇ ਫੈਨ ਹੈ, ਮੇਲਾ ਅੱਜ ਦਾ ਤੈਂ ਲੁੱਟਿਆ। ਲਓ ਮੈਚ ਦੀ ਸਮਾਪਤੀ, ਇਹਦੇ ਵਿੱਚੋਂ ਜੇਤੂ ਟੀਮ ਇਸ਼ਾਰਾ ਕਰ ਦਿਓ ਜੀ। ਜੇਤੂ ਟੀਮ ਦੋਦੇ ਦੀ ਟੀਮ ਅੱਜ ਦੀ ਵਿਨਰ ਟੀਮ ਆ, ਤਾੜੀਆਂ ਮਾਰ ਦਿਓ। 51,000 ਰੁਪਿਆ ਦੋਦਾ ਫਸਟ ਪ੍ਰਾਈਜ਼, ਸੈਕੰਡ 41,000 ਰੁਪਿਆ। ਔਰ ਬੂਟਾ ਉਮਰੀਆਣੀਆਂ ਦੱਸੂਗਾ ਵੀ ਅੱਜ ਦਾ ਬੈਸਟ ਰੇਡਰ ਕੌਣ ਹੈ ਤੇ ਬੈਸਟ ਜਾਫੀ ਕੌਣ ਹੈ। ਮੇਰੀ ਵੀਰੋ 21-21,000 ਰੁਪਏ ਦੀ ਰਾਸ਼ੀ ਕਿਹੜੇ ਕਿਹੜੇ ਰੇਡਰ ਤੇ ਜਾਫੀ ਦੀ ਹੈ, ਇਹ ਬੂਟਾ ਉਮਰੀਆਣੀਆਂ ਦੱਸੇਗਾ।
ਅੱਜ ਦੇ ਕਬੱਡੀ ਟੂਰਨਾਮੈਂਟ ਰੇਡਰ ਲੱਖਾ ਧਰਮਕੋਟ ਵਾਲਾ।
ਅੱਜ ਦਾ ਤੀਜੇ ਸ਼ਾਨਦਾਰ ਕਬੱਡੀ ਖੇਡ ਮੇਲੇ ਦਾ ਬੈਸਟ ਰੇਡਰ ਆ ਲੱਖਾ ਧਰਮਕੋਟ, 7 ਕਬੱਡੀਆਂ ਪਾ ਕੇ 7 ਪੁਆਇੰਟ ਜਿਹੜੇ ਹਾਸਲ ਕੀਤੇ ਐ। ਬੈਸਟ ਜਾਫੀ ਹੈ ਅਮਨਦੀਪ ਘੋੜਾ ਦੋਦੇ ਪਿੰਡ ਵਾਲਾ, 3 ਟੱਚ ਤੋਂ 2 ਜਫੇ, 1 ਜਫਾ, 1 ਜਫਾ। ਸੁੱਖੇ ਦੇ 6 ਟੱਚ ਤੇ 1 ਜਫਾ ਹੈ, ਉਧਰਲੇ ਪਾਸੇ 3 ਟੱਚ ਤੇ 1 ਜਫਾ। ਮੇਰੇ ਵੀਰੋ ਦੋਦੇ ਵਾਲਾ ਕਹਿੰਦੇ ਅਮਨਦੀਪ ਘੋੜਾ ਅੱਜ ਦਾ ਬੈਸਟ ਜਾਫੀ ਹੈ ਤੇ ਧਰਮਕੋਟ ਵਾਲਾ ਲੱਖਾ ਕਹਿੰਦੇ ਅੱਜ ਦਾ ਮੇਰੇ ਵੀਰੋ ਉੱਤਮ ਧਾਵੀ ਹੈ। 21-21 ਹਜ਼ਾਰ ਰੁਪਏ ਇਹਨਾਂ ਖਿਡਾਰੀਆਂ ਨੂੰ ਜਿਹੜੇ ਮਾਨ ਸਨਮਾਨ ਦਿੱਤੇ ਜਾਣਗੇ। ਅਸਮਾਨ ਦੇ ਵਿੱਚ ਆਤਿਸ਼ਬਾਜ਼ੀ ਦਾ ਨਜ਼ਾਰਾ ਔਰ ਜ਼ੋਰਦਾਰ ਤਾੜੀ ਮਾਰ ਦਿਓ ਬਾਬਾ ਕਾਹਨ ਪੀਰ ਦੇ ਨਾਂ ਦੀ, ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ ਅੱਜ ਦਾ ਇਹ ਤੀਸਰਾ ਸ਼ਾਨਦਾਰ ਕਬੱਡੀ ਖੇਡ ਮੇਲਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਆਪਣੇ ਅੰਤਮ ਪਲਾਂ ਨੂੰ ਛੂ ਗਿਆ ਹੈ ਔਰ ਆਤਿਸ਼ਬਾਜ਼ੀ ਦਾ ਨਜ਼ਾਰਾ ਆਪਾਂ ਦੇਖਦੇ ਹਾਂ ਖੇਡ ਗਰਾਊਂਡ ਵਿੱਚ। ਲੱਖ ਲੱਖ ਵਾਰ ਜਿਹੜੀ ਮੁਬਾਰਕਬਾਦ ਸਾਰੇ ਪ੍ਰਬੰਧਕਾਂ ਨੂੰ ਔਰ ਸਾਡੇ ਪ੍ਰਧਾਨ ਸਾਹਿਬ ਉਹਨਾਂ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਹੈ। Hello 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 hello, ਆਵਾਜ਼ ਖੋਲ ਦੋ ਯਾਰ, ਆਪਾਂ ਇਨਾਮ ਵੰਡਣੇ ਹਲੇ। ਸੰਤੂ ਮੇਰਾ ਵੀਰ ਜਿੱਥੇ ਵੀ ਆਵਾਜ਼ ਸੁਣਦਾ 365.com ਦੀ ਗੱਡੀ ਕੋਲੇ ਪਹੁੰਚੇ। ਸੰਤੂ ਮਾੜੀ ਮੁਸਤਫਾ ਬਾਈ ਜੀ, ਐ ਕਰੋ ਹੁਣ ਤੁਸੀਂ ਆ ਪਿੱਛੇ ਕਰ ਦਿਓ, ਆਪਾਂ ਸਟੇਜ ਤੇ ਬਣਾਇਆ, ਇੱਥੇ ਪਲੇਅਰ ਖੜ ਜਾਣਗੇ। ਇਹ ਵੀ ਗੱਲ ਠੀਕ, ਕਿਉਂਕਿ ਯਾਰ ਸਾਰੇ ਫੋਟੋ ਕਰਾਓ ਉੱਥੇ ਗਰਾਊਂਡ 'ਤੇ ਨਾ ਇੱਥੇ ਆਓ ਬਾਈ, ਸਟੇਜ ਤੇ ਆਓ। ਆ ਲਾਈਟ ਇੱਧਰ ਨੂੰ ਘੁਮਾ ਲਓ, ਕੋਈ ਗੱਲ ਨਹੀਂ। ਹਾਂਜੀ ਪ੍ਰਧਾਨ ਜੀ ਉੱਪਰ ਆਓ ਤੁਸੀਂ, ਪਲੇਅਰ ਇੱਥੇ ਆ ਜਾਣਗੇ, ਮੈਂਬਰਸ ਸਟੇਜ ਦੇ ਉੱਪਰ।
ਮੈਂ ਬੇਨਤੀ ਕਰੂੰਗਾ ਫਸਟ ਸੈਕੰਡ ਟੀਮਾਂ ਜਿਹੜੀਆਂ ਸਟੇਜ ਦੇ ਨੇੜੇ ਆ ਜਾਣ, ਸਟੇਜ ਦੇ ਨੇੜੇ ਆ ਜਾਣ। ਆਪਾਂ ਜਿਹੜੀ ਪ੍ਰਾਈਜ਼ ਰਾਸ਼ੀ ਤਕਸੀਮ ਕਰਨੀ ਹੈ। ਫਸਟ ਪ੍ਰਾਈਜ਼ ਜਿਹੜਾ ਦੋਦੇ ਦੀ ਟੀਮ ਨੇ ਪ੍ਰਾਪਤ ਕੀਤਾ 51,000 ਰੁਪਿਆ। ਸੈਕੰਡ ਪ੍ਰਾਈਜ਼ ਮੇਰੇ ਵੱਲੋਂ ਵਕੀਲਾਂ ਵਾਲੀ ਦੀ ਟੀਮ ਨੇ ਪ੍ਰਾਪਤ ਕੀਤਾ 41,000 ਰੁਪਿਆ।